ਕਿਸਾਨ ਵੀਰੋ, ਇਹ ਅੱਜ ਆਪਾਂ ਖੇਤ ਦੇ ਵਿੱਚ ਇੰਨੀਆਂ ਬ੍ਰਾਂਡਡ ਕੰਪਨੀਆਂ ਦੇ ਇੰਨੀ ਪੈਸਟੀਸਾਈਡ ਸਪਰੇਅ ਲੈ ਕੇ ਖੇਤ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਇਸ ਕਰਕੇ ਕਰ ਰਿਹਾ ਕਿ ਇਸ ਸਮੇਂ ਤਿੰਨ ਸਮੱਸਿਆ ਖੇਤ 'ਚ ਚੱਲ ਰਹੀਆਂ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ, ਸੁੰਡੀਆਂ ਦਾ, ਫੰਗਸ ਦਾ ਤੇ ਉਸ ਤੋਂ ਬਾਅਦ ਬਰਾਊਨ ਹੌਪਰ ਤੀਜਾ, ਜਿਹੜਾ ਲਗਭਗ 40% ਪੱਕੇ ਝੋਨੇ ਤੋਂ ਬਾਅਦ ਆਉਂਦਾ ਹੈ। ਇਹ ਸਾਰੀਆਂ ਦਵਾਈਆਂ ਬ੍ਰਾਂਡਡ ਕੰਪਨੀ ਦੀਆਂ ਤੇ ਇਹ ਕਈ ਵਾਰ ਕੀ ਹੁੰਦਾ, ਕਿਸਾਨ ਸਪਰੇਅ, ਖੇਤ 'ਚ ਪ੍ਰੋਬਲਮ ਕੋਈ ਹੋਰ ਹੁੰਦੀ ਆ ਤੇ ਸਪਰੇਅ ਕੋਈ ਹੋਰ ਲੈ ਆਉਂਦਾ ਹੈ ਤੇ 4 ਦਿਨ ਵੇਟ ਕਰਦਾ ਸਪਰੇਅ ਕਰਨ ਤੋਂ ਬਾਅਦ ਕਿ ਸ਼ਾਇਦ ਮੇਰਾ ਝੋਨਾ ਜਾਂ ਮੇਰੀ ਬਾਸਮਤੀ ਠੀਕ ਹੋ ਜਾਊਗੀ, ਪਰ ਜਦੋਂ ਦੇਖਦਾ ਹੈ 4 ਦਿਨ ਬਾਅਦ ਉਸ ਤੇ ਰਿਜ਼ਲਟ ਨਹੀਂ ਮਿਲਦਾ। ਕਾਰਨ ਕੀ ਹੁੰਦਾ ਹੈ ਕਿ ਪ੍ਰੋਬਲਮ ਖੇਤ ਦੇ ਵਿੱਚ ਕੋਈ ਹੋਰ ਸੀ ਤੇ ਸਪਰੇਅ ਇਹਨਾਂ ਵਿੱਚੋਂ ਲੈ ਕੇ ਤੁਸੀਂ ਕੋਈ ਹੋਰ ਕਰ ਲਈ। ਫਿਰ ਆਪਾਂ ਇਹ ਕਹਿ ਦਿੰਦੇ ਆ ਵੀ ਸਪਰੇਅ ਨੇ ਕੰਮ ਨਹੀਂ ਕੀਤਾ। ਦੋਸਤੋ, ਸਪਰੇਆਂ ਸਾਰੀਆਂ ਕੰਮ ਕਰਦੀਆਂ। ਆਪਾਂ ਨੂੰ ਲੋੜ ਆ ਆਪਦੇ ਖੇਤ ਦੇ ਵਿੱਚ ਜਿਹੜੀ ਬਿਮਾਰੀ ਆ, ਜਿਹੜੀ ਪ੍ਰੋਬਲਮ ਆ, ਉਹਨੂੰ ਪਹਿਚਾਨਣ ਦੀ। ਤੇ ਤਿੰਨ ਪ੍ਰੋਬਲਮਸ ਨੇ: ਸੁੰਡੀ, ਪੱਤਾ ਲਪੇਟ ਤੇ ਗੋਭ ਦੀ ਸੁੰਡੀ। ਪੱਤਾ ਲਪੇਟ ਆਪਾਂ ਨੂੰ ਦਿਖਾਈ ਦੇ ਜਾਂਦੀ ਆ, ਗੋਭ ਦੀ ਸੁੰਡੀ ਆਪਾਂ ਨੂੰ ਆਏ ਤੋਂ 10 ਦਿਨ ਬਾਅਦ ਚ ਦਿਸਦੀ ਆ। ਉਸ ਤੋਂ ਬਾਅਦ ਕੀ ਆਉਂਦੀ ਆ? ਜਿਹੜੀਆਂ ਸ਼ੀਥ ਬਲਾਈਟ, ਲੀਫ ਰੋਟ, ਇਸ ਤਰ੍ਹਾਂ ਦੀਆਂ ਜਿਹੜੀਆਂ ਜੇ ਆਪਾਂ ਗੱਲ ਕਰ ਦਈਏ, ਹਲਦੀ ਰੋਗ ਆਉਂਦਾ ਹੈ, ਬਲਾਸਟ ਆਉਂਦਾ ਹੈ, ਲੀਫ ਬਲਾਸਟ ਆਉਂਦਾ ਹੈ, ਇਹ ਸਾਰੀਆਂ ਪ੍ਰੋਬਲਮਸ ਆਉਂਦੀਆਂ। ਇਸ ਤੋਂ ਬਾਅਦ ਬਰਾਊਨ ਹੌਪਰ, ਜਿਹਨੂੰ ਆਪਾਂ ਕਹਿੰਦੇ ਆ ਵੀ ਆਪਣੇ ਖੇਤ ਦੇ ਵਿੱਚ ਬਰਾਊਨ ਹੌਪਰ ਆ ਗਿਆ, ਤਾਂ ਉਹ ਝੋਨੇ ਦਾ ਵੀ ਕਾਫੀ ਨੁਕਸਾਨ ਕਰ ਸਕਦਾ ਹੈ। ਹੁਣ ਆਪਾਂ ਉਸ ਸਥਿਤੀ ਤੇ ਆ ਜਿਸ ਸਥਿਤੀ ਤੇ ਆਪਾਂ ਨੂੰ ਆਪਣੇ ਝੋਨੇ ਦੀ ਸਹੀ ਜਿਹੜੀ ਪ੍ਰੋਬਲਮ ਆ ਰਹੀ ਹੈ ਉਹਦੀ ਪਹਿਚਾਣ ਕਰਨਾ ਤੇ ਉਸ ਜਿਹੜੀ ਪ੍ਰੋਬਲਮ ਆਈ ਆ ਉਹਦੀ ਸਹੀ ਜਿਹੜਾ ਰਿਜ਼ਲਟ ਕਿਹੜੀ ਦਵਾਈ ਦਿੰਦੀ ਆ, ਉਸ ਦਵਾਈ ਨੂੰ ਮਾਰਕੀਟ ਚੋਂ ਲੈ ਕੇ ਆ ਕੇ ਖੇਤ ਦੇ ਵਿੱਚ ਕਰਨਾ ਤੇ ਕਰਨ ਦਾ ਸਮਾਂ ਤੇ ਪਾਣੀ ਦੀ ਡੋਜ਼, ਤੁਹਾਨੂੰ ਉਸ ਬਾਰੇ ਜਾਣਕਾਰੀ ਦੇਣ ਲਈ ਇਹ ਸਾਰੇ ਬ੍ਰਾਂਡ ਲੈ ਕੇ ਆਏ ਆ। ਤੁਹਾਨੂੰ ਦੱਸਦੇ ਆ ਵੀ ਕਿਹੜੀ ਤੁਹਾਡੇ ਖੇਤ ਦੇ ਵਿੱਚ ਕਿਵੇਂ ਕੰਮ ਕਰੂਗੀ। ਕਿਸਾਨ ਵੀਰੋ, ਹੁਣ ਆਪਣੇ ਖੇਤਾਂ ਦੇ ਵਿੱਚ ਸੁੰਡੀ ਪੱਤਾ ਲਪੇਟ ਤਾਂ ਕਾਫੀ ਹਮਲਾ ਰਿਹਾ ਹੈ ਪਿੱਛੇ ਜਿਹੇ, ਤੇ ਗੋਭ ਦੀ ਸੁੰਡੀ ਦੀਆਂ ਗੋਭਾਂ ਸੁੱਕੀਆਂ ਹੋਈਆਂ, ਖਾਸ ਕਰ ਦੁਆਬੇ 'ਚ 20% ਗੋਭ ਵਾਲੀ ਸੁੰਡੀ ਨੁਕਸਾਨ ਕਰ ਜਾਂਦੀ ਆ। ਇੰਨੀਆਂ ਗੋਭਾਂ ਸੁੱਕੀਆਂ ਮਿਲਦੀਆਂ। ਮਾਲਵੇ ਦੇ ਵਿੱਚ ਮਤਲਬ ਅੱਧਾ ਪਰਸੈਂਟ ਹੀ ਗੋਭ ਕਿਤੇ ਸੁੱਕੀ ਮਿਲਦੀ ਹੈ, ਕਿਉਂਕਿ ਕਿਸਾਨ ਗੋਭ ਦੀ ਸੁੰਡੀ ਲਈ ਵਧੀਆ ਸਪਰੇਆਂ ਕਰ ਲੈਂਦੇ ਆ। ਦੁਆਬੇ ਵਿੱਚ ਜ਼ਰੂਰ 20% ਨੁਕਸਾਨ ਹੁੰਦਾ ਹੈ ਕਿਸਾਨ ਵੀਰੋ ਗੋਭ ਦੀ ਸੁੰਡੀ ਕਰਕੇ। ਤੇ ਦੋਸਤੋ, ਕਿਹੜੀਆਂ-ਕਿਹੜੀਆਂ ਦਵਾਈਆਂ ਜੇ ਆਪਾਂ ਗੱਲ ਕਰੀਏ ਦੋਸਤੋ, ਇਹ ਟਕੁੰਮੀ ਆ, ਇਸ ਤੋਂ ਬਾਅਦ ਥੱਲੇ ਇਲੈਕਟੋ ਆ, ਇਸ ਤੋਂ ਬਾਅਦ ਅੰਗੇਜ, ਫੇਮ ਨੂੰ ਵੀ ਤੁਸੀਂ ਜਾਣਦੇ ਹੋ। ਇਹ ਬਾਇਰ ਦਾ ਨਵਾਂ ਕੈਮੀਕਲ ਆ ਵਿਆਗੋ, ਪਿਛਲੇ 2-3 ਸਾਲ ਚੋਂ ਮਾਰਕੀਟ ਦੇ ਵਿੱਚ ਵਧੀਆ, ਇਸ ਦਾ ਵੀ ਰਿਜ਼ਲਟ ਬਹੁਤ ਵਧੀਆ ਆ ਰਿਹਾ। ਇਸ ਤੋਂ ਬਾਅਦ ਸਿੰਜੈਂਟਾ ਦਾ ਇਨਸੀਪੀਓ, ਇਹ ਵੀ ਸੁੰਡੀ ਲਈ, ਦੋਨਾਂ ਸੁੰਡੀਆਂ ਤੇ ਬਹੁਤ ਵਧੀਆ ਕੰਮ ਕਰਦਾ ਹੈ। ਇਸ ਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜਿਨ੍ਹਾਂ ਕਿਸਾਨਾਂ ਨੇ ਕੀਤੀ ਆ। ਇਸ ਤੋਂ ਬਾਅਦ ਗੱਲ ਕਰੀਏ ਤਾਂ ਬਾਸਪ ਦਾ ਇਮਿਊਨਿਟੀ, ਇਸ ਤੋਂ ਬਾਅਦ PI ਦਾ ਜੇ ਆਪਾਂ ਗੱਲ ਕਰੀਏ ਆਪਾਂ ਤੇ ਪ੍ਰਸੀਡੋ ਤੇ ਇਹ ਐਕਸਪੌਂਸ ਬਾਸਪ ਦਾ ਹੈ। ਇਹ ਦੋਸਤੋ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ, ਇਹ ਸੁੰਡੀ ਤੇ, ਜਿਹੜੀਆਂ ਦੋ ਸੁੰਡੀਆਂ ਆਉਂਦੀਆਂ, ਬਹੁਤ ਵਧੀਆ ਕੰਮ ਕਰਦੀਆਂ। ਜੇ ਆਪਾਂ ਗੱਲ ਕਰੀਏ ਟੁਕੰਮੀ ਤੇ ਫੇਮ ਤੇ ਕੋਰਾਜਨ, ਇਹਨਾਂ ਨੂੰ ਮਾਰਕੀਟ 'ਚ ਆਇਆਂ ਨੂੰ ਲਗਭਗ 8 ਤੋਂ 10 ਸਾਲ ਹੋ ਗਏ ਆ। ਇਹ ਦਵਾਈਆਂ ਆਪਾਂ ਨੂੰ ਕਰਦਿਆਂ ਨੂੰ ਆਪਾਂ ਨੂੰ ਸਹੀ ਸਮੇਂ ਤੇ ਰਿਜ਼ਲਟ ਦੇ ਰਹੀਆਂ ਸੀ, ਪਰ ਹੁਣ ਕਈ ਜਗ੍ਹਾ ਤੇ ਇਹਨਾਂ ਦਵਾਈਆਂ ਦਾ ਪ੍ਰੋਪਰ ਰਿਜ਼ਲਟ ਨਹੀਂ ਮਿਲ ਰਿਹਾ, ਕਿਉਂਕਿ ਸੁੰਡੀ ਦੀ ਪਾਵਰ ਡਿਵੈਲਪ ਹੋ ਚੁੱਕੀ ਆ। ਉਸ ਅਵਸਥਾ ਵਿੱਚ ਆਪਾਂ ਨੂੰ ਇਲੈਕਟੋ, ਵਿਆਗੋ, ਇਨਸੀਪੀਓ, ਪ੍ਰਸੀਡੋ, ਇਹਨਾਂ ਦਵਾਈਆਂ ਦਾ ਆਪਣੇ ਖੇਤ ਦੇ ਵਿੱਚ ਜੇਕਰ ਸੁੰਡੀ ਤੇ ਰਿਜ਼ਲਟ ਲੈਣਾ ਹੈ ਤੇ ਸਹੀ ਡੋਜ਼ ਤੇ ਸਹੀ ਪਾਣੀ ਪਾ ਕੇ ਆਪਾਂ ਕਰਾਂਗੇ ਤੇ ਆਪਣੇ ਖੇਤ ਦੇ ਵਿੱਚ ਇੱਕ ਵੀ ਮੁੰਜਰ ਸੁੱਕੀ ਹੋਈ ਨਹੀਂ ਮਿਲੇਗੀ। ਇਸ ਤੋਂ ਬਾਅਦ ਅਗਲੀ ਸਮੱਸਿਆ ਆਉਂਦੀ ਆ ਦੋਸਤੋ, ਕਈ ਤਰ੍ਹਾਂ ਦੇ ਝੋਨੇ ਦੇ ਵਿੱਚ ਕਿਸੇ ਦਾ ਪੱਤਾ ਸੁੱਕ ਰਿਹਾ ਹੁੰਦਾ, ਕਿਸੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਤੇ ਆਪਾਂ ਗੱਲ ਕਰੀਏ ਬੈਕਟੀਰੀਅਲ ਲੀਫ ਬਲਾਈਟ, ਉਹ ਵੀ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੀਫ ਬਲਾਸਟ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਤੇ ਸ਼ੀਥ ਬਲਾਈਟ, ਉਸ ਤੋਂ ਬਾਅਦ ਗੱਲ ਕਰਦੇ ਹਾਂ ਬਰਾਊਨ ਸਪੌਟਸ। ਦੋਸਤੋ, ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਤੇ ਜਿਹਨੂੰ ਆਪਾਂ ਕਹਿੰਦੇ ਹਾਂ ਹਲਦੀ ਬਣ ਜਾਣਾ ਦਾਣਿਆਂ ਦੇ ਵਿੱਚ। ਤਾਂ ਇਹ ਸਾਰੀਆਂ ਸਮੱਸਿਆ ਜਿਹੜੀਆਂ ਆਉਂਦੀਆਂ, ਇਹਨਾਂ ਵਾਸਤੇ ਕਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਦਵਾਈਆਂ ਵਧੀਆ ਹੈ, ਪਰ ਇਸ ਤੋਂ ਇੱਕ ਚੀਜ਼ ਜਿਹੜੀ ਰਹਿ ਗਈ, ਉਸ ਨੂੰ ਕੀ ਬੋਲਦੇ ਆਪਾਂ? ਗਰਦਨ ਮਰੋੜ, ਕੰਡੀ ਟੁੱਟ ਜਾਂਦੀ ਜਿਹੜੀ ਆਪਣੀ ਮੁੰਜਰ ਦੀ, ਗਰਦਨ ਮਰੋੜ ਦੇ ਲਈ ਕਿਹੜੀ ਦਵਾਈ ਵਧੀਆ ਕੰਮ ਕਰਦੀ ਹੈ? ਤੇ ਦੋਸਤੋ, ਸ਼ੀਥ ਬਲਾਈਟ ਜੇ ਆਪਾਂ ਗੱਲ ਕਰੀਏ, ਬੈਕਟੀਰੀਅਲ ਲੀਫ ਬਲਾਈਟ ਦੀ ਗੱਲ ਕਰੀਏ, ਤੇ ਦੋਸਤੋ ਇਹ ਦਵਾਈਆਂ ਸਾਰੀਆਂ, ਦਵਾਈਆਂ 'ਚ ਕਿਤੇ 'ਚ ਕੋਈ ਪ੍ਰੋਬਲਮ ਨਹੀਂ, ਪਰ ਆਪਣੇ ਖੇਤ ਤੇ ਕੀ ਇੱਕ ਪ੍ਰੋਬਲਮ ਹੈ ਜਾਂ ਦੋ ਹੈ? ਇੱਕ ਹੈ ਤਾਂ ਕਿਹੜੀ ਦਵਾਈ ਸਭ ਤੋਂ ਵਧੀਆ ਕੰਮ ਕਰੂ, ਦੋ ਪ੍ਰੋਬਲਮ ਹੈ ਤੇ ਇਹਨਾਂ ਵਿੱਚੋਂ ਕਿਹੜਾ ਕੈਮੀਕਲ ਦੋ ਤੇ ਵਧੀਆ ਰਿਜ਼ਲਟ ਦਿੰਦਾ, ਉਹ ਆਪਾਂ ਚੋਣ ਕਰਨੀ ਆ। ਇਹਦੇ ਵਿੱਚ ਆਪਾਂ ਗੱਲ ਕਰੀਏ ਤੇ ਦੋਸਤੋ ਕਿਟਾਜਨ, ਇਹ ਕਿਟਾਜਨ ਕਾਫੀ ਕਿਸਾਨ ਆ ਇਹਨੂੰ ਜ਼ਮੀਨ ਦੇ ਵਿੱਚ ਪਾਉਂਦੇ ਆ ਜਦੋਂ ਸ਼ੁਰੂਆਤ, ਜਦੋਂ ਬਾਸਪਤੀ ਲੱਗਦੀ ਆ, ਤੇ ਕੁਝ ਕਿਸਾਨ ਇਹਦੀ ਸਪਰੇਅ ਵੀ ਕਰਦੇ। ਪਰ ਦੋਸਤੋ, ਜੇਕਰ ਇਸ ਦੀ ਸਪਰੇਅ ਕਰਨੀ ਆ ਤਾਂ ਉਸ ਦੇ ਲਈ ਸਪੈਸ਼ਲ ਪਾਣੀ ਦੀ ਮਾਤਰਾ 200 ਲੀਟਰ ਪ੍ਰਤੀ ਕਿੱਲੇ ਦੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਹੈਡਰ, ਗਲੈਲੀਓ ਵੇ, ਦੋਸਤੋ ਇਹ ਸਾਰੇ ਫੰਜੀਸਾਈਡ ਆ। ਜੇ ਆਪਾਂ ਗੱਲ ਕਰੀਏ ਐਮਿਸਟਾਰ ਟੌਪ, ਨਟੀਵੋ, ਤੇ ਅਵਤਾਰ। ਦੋਸਤੋ, ਇਸ ਤੋਂ ਇਲਾਵਾ ਬੈਕਟੋਵਾਈਪ, ਜੇ ਆਪਾਂ ਗੱਲ ਕਰੀਏ ਸਲਟੀਮਾ, ਇਹ ਸਾਰੇ ਉਹ ਪ੍ਰੋਡਕਟ ਆ ਜਿਹੜੇ ਇੰਡਸਟਰੀ ਦੇ ਸਭ ਤੋਂ ਬਿਹਤਰ ਕੰਪਨੀਆਂ ਦੇ ਆ ਤੇ ਬਹੁਤ ਵਧੀਆ ਇਹ ਕੰਮ ਕਰਦੇ ਆ। ਜੇਕਰ ਖੇਤ ਦੇ ਵਿੱਚ ਇਹਨਾਂ ਤੇ ਕੰਮ ਕਰਨ ਵਾਲੀ ਬਿਮਾਰੀ ਹੋਵੇ, ਜਿਨ੍ਹਾਂ ਤੇ ਇਹ ਕੰਮ ਕਰਦੇ ਆ। ਤੇ ਦੋਸਤੋ, ਇਸ ਤੋਂ ਅੱਗੇ ਆਪਾਂ ਗੱਲ ਕਰਦੇ ਆ ਤੇ ਅੱਗੇ ਆਉਂਦਾ ਹੌਪਰ। ਤੇ ਹੌਪਰ ਦੇ ਲਈ ਵੀ ਦੋਸਤੋ ਤੁਹਾਡੇ ਸਾਹਮਣੇ ਇਹ ਚਾਰ ਬ੍ਰਾਂਡਡ ਕੰਪਨੀਆਂ ਦੇ ਪ੍ਰੋਡਕਟ ਪਏ ਆ। ਜੇਕਰ ਇਹਨਾਂ ਚਾਰਾਂ ਦੇ ਵਿੱਚੋਂ ਆਪਾਂ ਗੱਲ ਕਰਦੇ ਆ ਤੇ ਸਾਰੇ ਹੀ ਇੱਕ ਤੋਂ ਇੱਕ ਸਿਰਾ ਏ। ਚੈਸ ਤੁਸੀਂ ਕਾਫੀ ਸਾਲਾਂ ਤੋਂ ਵਰਤਦੇ ਆ ਰਹੇ ਹੋ। ਪੈਕਸਾਲੋਨ, ਇਹ ਕਹਿੰਦੇ ਆ ਵੀ ਜਿੱਥੇ ਹੋ ਜਾਂਦਾ ਹੈ ਉੱਥੇ ਫਿਰ ਹੌਪਰ ਦੀ ਤਾਂ ਬਸ ਬਸ ਕਰਾ ਦਿੰਦਾ ਹੈ। ਇਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ, ਟਾਟਾ ਦਾ ਪ੍ਰੋਡਕਟ ਆ, ਬਾਇਰ ਦਾ ਪ੍ਰੋਡਕਟ ਆ। ਦੋਸਤੋ, ਇਹ ਸਾਰੇ ਪ੍ਰੋਡਕਟ ਜਿਹੜੇ ਹੈਗੇ ਆ, ਇਹ ਇੱਕ ਤੋਂ ਇੱਕ ਚੰਗੀਆਂ ਕੰਪਨੀਆਂ ਦੇ ਆ, ਪਰ ਇਹ ਕੰਮ ਕਰਦੇ ਆ ਤੇ ਕੰਮ ਕਰਾਉਣ ਲਈ ਕਿਸਾਨ ਨੂੰ ਪਾਣੀ ਦੀ ਮਾਤਰਾ, ਇਹ ਜਿੰਨੀਆਂ ਵੀ ਦਵਾਈਆਂ ਦੋਸਤੋ ਤੁਹਾਡੇ ਸਾਹਮਣੇ ਦਿਖਾਈ ਦੇ ਰਹੀਆਂ, ਸੁੰਡੀ ਵਾਲੀ ਆ, ਹੌਪਰ ਵਾਲੀ ਆ, ਸ਼ੀਥ ਬਲਾਈਟ, ਲੀਫ ਬਲਾਸਟ, ਜੇ ਆਪਾਂ ਗੱਲ ਤੇ ਕਰਦੇ ਹਾਂ ਗਰਦਨ ਮਰੋੜ ਦੀ ਗੱਲ ਕਰਦੇ ਹਾਂ ਜਾਂ ਹੌਪਰ ਵਾਲੀ ਦਵਾਈ ਦੀ ਗੱਲ ਕਰਦੇ ਹਾਂ, ਸਾਰੀਆਂ ਦਵਾਈਆਂ ਤੇ 150 ਤੋਂ ਲੈ ਕੇ 200 ਲੀਟਰ ਪਾਣੀ ਲੱਗਣਾ ਚਾਹੀਦਾ ਹੈ। ਅਤੇ ਜਦੋਂ ਵੀ ਤੁਸੀਂ ਸਪਰੇਅ ਕਰਨੀ ਆ, ਤੁਸੀਂ 11 ਵਜੇ ਤੋਂ ਬਾਅਦ, ਜਦੋਂ ਤੁਹਾਡਾ ਝੋਨਾ ਮੁੰਜਰ ਕੱਢ ਲੈਂਦਾ ਹੈ, 11 ਵਜੇ ਤੋਂ ਬਾਅਦ ਤੁਸੀਂ ਇਹ ਸਪਰੇਆਂ ਦੀ ਵਰਤੋਂ ਕਰਨੀ ਆ। ਜੇਕਰ ਤੁਸੀਂ ਮੁੰਜਰ ਕੱਢ ਰਿਹਾ ਝੋਨਾ ਤੇ ਉਸ ਤੋਂ ਪਹਿਲਾਂ ਸਪਰੇਅ ਕਰ ਦਿੰਦੇ ਹੋ, ਵਿੱਚ ਵੜ ਜਾਂਦੇ ਹੋ, ਤੇ ਤੁਹਾਡਾ ਬੂਰ ਦਾ ਨੁਕਸਾਨ ਹੁੰਦਾ ਹੈ। ਹੁਣ ਆਪਾਂ ਦੋਸਤੋ ਇਹ ਗੱਲ ਕਰਦੇ ਹਾਂ ਵੀ ਬਹੁਤ ਸਾਰੇ ਕਿਸਾਨ ਇਹਨਾਂ ਦਵਾਈਆਂ ਦੀ ਜਿਹੜੀ ਫੰਜੀਸਾਈਡ ਆ ਜਿੰਨੇ ਵੀ, ਇਹ ਜਦੋਂ ਗੋਭ ਦੇ ਵਿੱਚ ਹੁੰਦੀ ਆ ਮੁੰਜਰ, ਜੇਕਰ ਆਪਾਂ ਉਸ ਸਮੇਂ ਕਰਦੇ ਆ ਤੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਜੇਕਰ ਆਪਾਂ ਮੁੰਜਰ ਝੋਨੇ ਦੀ ਬਾਹਰ ਨਿਕਲ ਕੇ ਆ ਗਈ ਤੇ ਉਦੋਂ ਦਾਗੀ ਹੋਣ ਲੱਗ ਗਈ ਤੇ ਫਿਰ ਆਪਾਂ ਸਪਰੇਅ ਕਰਦੇ ਹਾਂ ਤੇ ਦੋਸਤੋ ਇਹਨਾਂ ਦਾ ਆਪਾਂ ਨੂੰ 10-15% ਰਿਜ਼ਲਟ ਮਿਲਦਾ ਹੈ। ਜੇ ਆਪਾਂ ਗਰਦਨ ਮਰੋੜ ਦੀ ਗੱਲ ਕਰੀਏ ਤੇ ਦੋਸਤੋ ਗਰਦਨ ਮਰੋੜ ਦੇ ਵਿੱਚ ਇਹ ਬਾਇਰ ਦਾ ਨਵਾਂ ਪ੍ਰੋਡਕਟ ਆ, ਅਸਰਬੋ। ਇਹ ਗਰਦਨ ਮਰੋੜ ਤੇ ਲੇਬਲ ਕਲੇਮ ਹੈ। ਪਹਿਲਾਂ ਨਟੀਵੋ ਕਹਿੰਦੇ ਸੀ, ਪਰ ਨਟੀਵੋ ਦਾ ਓਨਾ ਵਧੀਆ ਰਿਜ਼ਲਟ ਨਹੀਂ ਆਇਆ, ਪਰ ਜਿੰਨਾ ਇਸ ਪ੍ਰੋਡਕਟ ਦਾ ਕਹਿੰਦੇ ਆ ਰਿਹਾ। ਦੋਸਤੋ, ਤੁਸੀਂ ਆਪਣੇ ਖੇਤ ਦੇ ਵਿੱਚ ਔਰ ਤੁਹਾਡਾ ਜਾਣਿਆ ਪਹਿਚਾਣਿਆ, ਜੇ ਤੁਹਾਡੇ ਖੇਤ ਦੇ ਵਿੱਚ ਸ਼ੀਥ ਬਲਾਈਟ ਆਉਂਦੀ ਆ ਤਾਂ ਉਸ ਪ੍ਰੋਬਲਮ ਦੇ ਲਈ ਤੁਹਾਡੇ ਕੋਲ ਸਿੰਜੈਂਟਾ ਦਾ ਬਿਹਤਰੀਨ ਪ੍ਰੋਡਕਟ ਆ ਐਮਿਸਟਾਰ ਟੌਪ। ਉਸ ਤੋਂ ਅੱਗੇ ਬਾਇਟੋ ਵਾਈਪ, ਇਹ ਦੋਸਤੋ ਬਾਇਓ ਦੇ ਵਿੱਚ ਆ। ਇਹ ਵਿਗੜਿਆਂ ਤਿਗੜਿਆਂ ਦਾ ਡੰਡਾ ਪੀਰ, ਜਿੱਥੇ ਕੋਈ ਵੀ ਪ੍ਰੋਬਲਮ ਆ ਜੇ, ਹੱਲ ਨਾ ਲੱਭਦਾ ਹੋਵੇ, ਅੱਖਾਂ ਬੰਦ ਕਰਕੇ ਤੁਸੀਂ ਉਸ ਅਵਸਥਾ ਦੇ ਵਿੱਚ ਤੁਸੀਂ ਬਾਇਟੋ ਵਾਈਪ ਕਰ ਸਕਦੇ ਹੋ। ਸਲਟੀਮਾ ਬਾਸਫ ਦਾ ਹੈ ਦੋਸਤੋ, ਤੇ ਗਲੈਲੀਓ ਵੇ, ਹੈਡਰ, ਇਹ ਸਾਰੇ ਤੁਸੀਂ ਪ੍ਰੋਡਕਟ ਜਾਣਦੇ ਹੋ। ਤੇ ਦੋਸਤੋ, ਲੀਫ ਬਲਾਸਟ ਤੇ ਸ਼ੀਥ ਬਲਾਈਟ ਹੋ ਗਿਆ, ਤੇ ਜਿਹੜੇ ਬਰਾਊਨ ਸਪੋਟਸ ਆਉਂਦੇ ਆ, ਧੱਬੇ ਆਉਂਦੇ ਆ ਪੱਤੇ ਦੇ ਉੱਤੇ, ਉਹਦੇ ਵਾਸਤੇ ਐਮਿਸਟਾਰ ਟੌਪ ਦਾ ਬਹੁਤ ਵਧੀਆ ਰਿਜ਼ਲਟ ਆ। ਜੇਕਰ ਤੁਸੀਂ ਖੇਤ ਦੇ ਵਿੱਚ ਤਿੰਨ ਪ੍ਰੋਬਲਮ ਆ ਗਈਆਂ ਤਾਂ ਤਿੰਨਾਂ ਲਈ ਦਵਾਈ ਕਰਨੀ ਆ, ਤੇ ਮਾਤਰਾ ਤੇ ਜਿਹੜੀ ਪਾਣੀ ਤੇ ਕਿਹੜੀ ਦਵਾਈ ਤੇ ਕੰਮ ਕਰਦੀ ਆ, ਕਿਹੜੀ ਬਿਮਾਰੀ ਤੇ ਇਹ ਦਵਾਈਆਂ ਕੰਮ ਕਰਦੀਆਂ, ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਫੋਟੋ ਦੇ ਨਾਲ ਇਹਨਾਂ ਦਵਾਈਆਂ ਦੀ ਰਿਕਮੈਂਡੇਸ਼ਨ ਮੈਂ ਬਣਾ ਕੇ ਪਾਉਂਗਾ ਕਿ ਤੁਸੀਂ ਕਮੈਂਟ ਬਾਕਸ ਦੇਖ ਕੇ ਆਪਣੀ ਪਹਿਲਾਂ ਖੇਤ 'ਚ ਬਿਮਾਰੀ ਪਛਾਣਨੀ ਆ, ਉਹਨਾਂ ਦੀਆਂ ਫੋਟੋਆਂ ਮੈਂ ਕਮੈਂਟ ਬਾਕਸ ਵਿੱਚ ਪਾ ਰਿਹਾ। ਉਸ ਬਿਮਾਰੀ ਤੇ ਕਿਹੜੀ ਦਵਾਈ ਵਧੀਆ ਕੰਮ ਕਰੂਗੀ, ਉਹ ਮੈਂ ਤੁਹਾਨੂੰ ਕਮੈਂਟ ਬਾਕਸ 'ਚ ਦੱਸ ਰਿਹਾ। ਤੁਸੀਂ ਦੇਖ ਕੇ ਆਪਣੇ ਖੇਤ ਤੇ ਇਹਨਾਂ ਦਵਾਈਆਂ ਤੋਂ ਵਧੀਆ ਰਿਜ਼ਲਟ ਲੈ ਸਕਦੇ ਹੋ, ਪੈਸੇ ਦੀ ਬਚਤ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਖੇਤ ਦੇ ਵਿੱਚ ਤੁਸੀਂ ਸਪਰੇਅ ਮੁੰਜਰ ਨਿਕਲ ਆਈ ਤੇ ਉਸ ਤੋਂ ਬਾਅਦ ਕਰਦੇ ਹੋ, ਤੇ ਇਹਨਾਂ ਦਵਾਈਆਂ ਨੇ 20% ਕੰਮ ਕਰਨਾ, ਤੇ ਜੇਕਰ ਮੁੰਜਰ ਨਿਕਲਣ ਤੋਂ ਪਹਿਲਾਂ ਗੋਭ ਦੇ ਵਿੱਚ ਕਰਦੇ ਹੋ, ਤੇ ਇਹ ਦਵਾਈਆਂ 90-95% ਤੁਹਾਡੇ ਖੇਤ ਦੇ ਵਿੱਚ ਕੰਮ ਕਰਨਗੀਆਂ। ਤੇ ਦੋਸਤੋ, ਇਹ ਸਾਰੀਆਂ ਬਿਹਤਰੀਨ ਕੰਪਨੀ ਦੀਆਂ ਬਿਹਤਰੀਨ ਪ੍ਰੋਡਕਟ ਆ, ਨਵੀਂ ਕੈਮਿਸਟਰੀ ਆ, ਤੇ ਨਵੀਂ ਕੈਮਿਸਟਰੀ ਨੂੰ ਆਪਦੇ ਖੇਤ ਦੇ ਵਿੱਚ ਬਣਾ ਕੇ ਤੁਸੀਂ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹੋ। ਧੰਨਵਾਦ ਦੋਸਤੋ। ਜੇਕਰ ਜਾਣਕਾਰੀ ਵਧੀਆ ਲੱਗੇ ਤੇ ਸ਼ੇਅਰ ਕਰ ਦਿਓ। ਜਿਹੜੀ ਡੋਜ਼ ਆ ਤੇ ਜਿਹੜੀ ਬਿਮਾਰੀ ਦੀ ਫੋਟੋ ਆ, ਉਹ ਮੈਂ ਕਮੈਂਟ ਬਾਕਸ ਦੇ ਵਿੱਚ ਦੱਸ ਰਿਹਾ। ਧੰਨਵਾਦ ਦੋਸਤੋ।